Good morning, Fitness Lover Punjab group. Good morning. ਅੱਜ ਸਵੇਰੇ ਸਵੇਰੇ ਫਿਟਨੈਸ ਕਰਕੇ ਬਹੁਤ ਹੀ ਚੰਗਾ ਲੱਗਿਆ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਅੱਜ ਸਾਰੇ ਆਪਾਂ ਇੱਕੋ ਜਿਹੀ ਟੀ-ਸ਼ਰਟ ਪਾਈ ਹੈ। ਅੱਜ ਪਹਿਲਾ ਦਿਨ ਹੈ, ਫਿਟਨੈਸ ਕਈ ਦਿਨਾਂ ਤੋਂ ਕਰ ਰਿਹਾ। ਮੈਂ ਇੱਕ ਦੂਜੇ ਲਈ ਤਾੜੀਆਂ ਲਈ ਇੱਕ ਸਵਾਗਤ ਲਈ ਕਹਾਂਗਾ ਜੀ। ਬਹੁਤ ਹੀ ਚੰਗੀ ਗੱਲ ਹੈ, ਪਰਿਵਾਰ ਸਾਰਾ ਇੱਕ ਨਾਲ ਦਾ ਦਿਖ ਰਿਹਾ ਹੈ। ਤੇ ਅੱਜ ਦਾ ਦਿਨ ਬੜਾ ਹੀ ਮਹੱਤਵਪੂਰਨ ਦਿਨ ਹੈ। ਅੱਜ 4 ਜੂਨ ਨੂੰ ਪਿੰਗਲਵਾੜੇ ਦੇ ਬਾਨੀ, ਮਨੁੱਖਤਾ ਦੇ ਰਾਖੀ, ਵਾਤਾਵਰਣ ਦੇ ਰਾਖੀ ਭਗਤ ਪੂਰਨ ਸਿੰਘ ਜੀ ਦਾ 121ਵਾਂ ਜਨਮ ਦਿਹਾੜਾ ਹੈ। ਉਹਨਾਂ ਦੇ ਜਨਮ ਦਿਹਾੜੇ ਤੇ ਮੈਂ ਫਿਟਨੈਸ ਲਵਰ ਪੰਜਾਬ ਗਰੁੱਪ ਵੱਲੋਂ ਇਹ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਇੱਕ ਅਜਿਹੇ ਮਹਾਂਪੁਰਖ ਜੋ ਪੰਜਾਬ ਦੀ ਧਰਤੀ ਤੇ ਜਿਨ੍ਹਾਂ ਦਾ ਜਨਮ ਹੋਇਆ 4 ਜੂਨ ਨੂੰ 1909 ਨੂੰ, ਤੇ ਆਪ ਜੀ ਦੇ ਪਿਤਾ ਦਾ ਨਾਮ, ਆਪ ਹਿੰਦੂ ਪਰਿਵਾਰ ਵਿੱਚ ਉਹਨਾਂ ਦਾ ਜਨਮ ਹੋਇਆ। ਆਪ ਜੀ ਦੇ ਪਿਤਾ ਲਾਲਾ ਸਿੱਬੂਮਲ ਸ਼ਾਹੂਕਾਰ ਸੀ ਤੇ ਮਾਤਾ ਮਹਿਤਾਬ ਕੌਰ ਜੀ ਜੋ ਸਿੱਖ ਪਰਿਵਾਰ ਤੋਂ ਸੀ। ਤੇ ਇਹਨਾਂ ਦੇ ਜਨਮ ਖੰਨਾ ਦੇ ਰਾਜੋਵਾਲ ਪਿੰਡ ਵਿੱਚ ਹੋਇਆ ਤੇ ਬਚਪਨ ਵਿੱਚ ਹੀ ਇਹਨਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇਹਨਾਂ ਦੇ ਪਿਤਾ ਦੀ ਇੱਕ ਪਤਨੀ ਹੋਰ ਸੀ। ਉਹ ਨਹੀਂ ਚਾਹੁੰਦੀ ਸੀ ਕਿ ਦੂਜੀ ਪਤਨੀ ਇਹ ਮਾਤਾ ਮਹਿਤਾਬ ਕੌਰ ਦੇ ਕੁੱਖੋਂ ਕੋਈ ਬੱਚਾ ਜਨਮ ਲਵੇ। ਤੇ ਇਸੇ ਤਰ੍ਹਾਂ ਜਦੋਂ ਉਹ ਗਰਭ ਨਾਲ ਰਹਿੰਦੇ ਤਾਂ ਤਿੰਨ ਵਾਰ ਇਹ ਲਾਲਾ ਸ਼ਿਬੂ ਮਲ ਜੀ ਨੇ ਆਪਣੀ ਪਤਨੀ ਦਾ ਜਿਹੜਾ ਇਹ ਬੱਚੇ ਮਰਵਾ ਦਿੱਤੇ। ਤੇ ਫਿਰ ਉਸ ਤੋਂ ਬਾਅਦ ਬਹੁਤ ਦੁਖੀ ਹੋਈ ਤੇ ਬਾਰ-ਬਾਰ ਉਹ ਕਹਿਣ ਲੱਗੇ, "ਮੈਨੂੰ ਤੇਰੇ ਤੋਂ ਕੋਈ ਬੱਚਾ ਨਹੀਂ ਚਾਹੀਦਾ, ਘਰ ਪਰਿਵਾਰ ਦੀ ਤੈਨੇ ਸੇਵਾ ਕਰਨੀ ਹੈ, ਬਸ ਇੰਨਾ ਕੁ ਤੈਨੂੰ ਪਤਨੀ ਬਣਨ ਦਾ ਮੈਂ ਹੱਕ ਦਿੱਤਾ ਹੈ।" ਲੇਕਿਨ ਬਹੁਤ ਮਾਤਾ ਮਹਿਤਾਬ ਕੌਰ ਬਹੁਤ ਦੁਖੀ ਹੋਏ। ਉਹ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾ ਕੇ ਉਹਨਾਂ ਨੇ ਅਰਦਾਸ ਕੀਤੀ ਇਹ ਗੁਰੂ ਰਾਮਦਾਸ ਜੀ ਦੇ ਘਰ ਕਿ ਮੈਨੂੰ ਵੀ ਪੁੱਤ ਦੀ ਦਾਤ ਬਖਸ਼ੋ, ਝੋਲੀ ਮੇਰੀ ਭਰੋ, ਤਾਂ ਕਿ ਮੈਂ ਦੁਨੀਆਵਾਂ ਵਿੱਚ, ਇਹ ਦੁਨਿਆਈ ਵਿੱਚ ਮੈਂ ਮਾਂ ਕਹਾਵਾਂ। ਉੱਥੋਂ ਉਹਨਾਂ ਨੂੰ ਆਸ਼ੀਰਵਾਦ ਪ੍ਰਾਪਤ ਹੋਇਆ। ਜਦੋਂ ਬੱਚੇ ਦਾ ਜਨਮ ਹੋਣ ਲੱਗਿਆ ਤਾਂ ਸਿੱਬੂ ਮਲ ਜੀ ਨੇ ਕਹਿਤਾ, "ਜੇ ਤੂੰ ਬੱਚੇ ਨੂੰ ਜਨਮ ਦੇਣਾ ਹੈ ਤਾਂ ਮੈਂ ਇਹਦਾ ਲਾਲਨ ਪਾਲਨ ਕਰਨ ਲਈ ਕੋਈ ਪੈਸਾ ਨਹੀਂ ਦੇਣਾ, ਨਾ ਮੈਂ ਤੈਨੂੰ ਕੋਲ ਰੱਖਣਾ ਹੈ।" ਤੇ ਮਾਤਾ ਮਹਿਤਾਬ ਕੌਰ ਕਹਿਣ ਲੱਗੀ, "ਮੈਨੂੰ ਮਨਜ਼ੂਰ ਹੈ, ਪਰ ਮੈਂ ਆਪਣੇ ਕੁੱਖੋਂ ਇੱਕ ਬੱਚੇ ਨੂੰ ਜਨਮ ਦੇਣਾ ਹੈ।" ਉਸ ਬੱਚੇ ਦਾ ਜਨਮ ਹੋਇਆ, ਉਹਨਾਂ ਦਾ ਨਾਮ ਮਾਤਾ ਜੀ ਨੇ ਰਾਮ ਜੀ ਦਾਸ ਰੱਖਿਆ। ਤੇ ਬਚਪਨ ਤੋਂ ਹੀ ਉਹਨੂੰ ਇੰਨਾ ਸੰਸਕਾਰੀ ਬਣਾਇਆ, ਉਹਨਾਂ ਨੂੰ ਮਨੁੱਖਾਂ ਦੀ ਸੇਵਾ ਕਰਨ ਲਾਇਆ ਤੇ ਪੰਛੀਆਂ ਨੂੰ ਦਾਣਾ ਦੇਣ, ਪਾਣੀ ਦੇਣ ਤੇ ਜਿਹੜੇ ਗਰੀਬ ਬੇਸਹਾਰਾ ਸੀ ਉਹਨਾਂ ਦੀ ਸੇਵਾ ਕਰਨ ਤੇ ਲਾਇਆ। ਤੇ ਮਸਾਂ ਹੀ ਬਹੁਤ ਮੁਸ਼ਕਿਲ ਉਹਨਾਂ ਦਾ ਜੀਵਨ ਗੁਜ਼ਰਿਆ। ਮਾਤਾ ਮਹਿਤਾਬ ਕੌਰ ਗਰੀਬੀ ਦੀ ਹਾਲਤ ਵਿੱਚ ਸੀ, ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਆਪਣੇ ਪੁੱਤਰ ਨੂੰ ਪੜ੍ਹਾਇਆ 10ਵੀਂ ਤੱਕ। ਉਦੋਂ ਤੱਕ ਇਹ ਰਾਮ ਜੀ ਦਾਸ ਹਿੰਦੂ ਮਾਈਂਡਡ ਸੀ, ਹਨੂਮਾਨ ਚਾਲੀਸਾ ਦਾ ਪਾਠ ਵੀ ਕਰਦੇ ਸੀ। ਲੇਕਿਨ ਇੱਕ ਵਾਰ ਉਹਨਾਂ ਦੇ ਜੀਵਨ ਵਿੱਚ ਪਰਿਵਰਤਨ ਕਦੋਂ ਹੁੰਦਾ ਹੈ? ਜਦ ਮਾਤਾ ਦੀ ਸਿੱਖਿਆ ਉਹਨਾਂ ਨੂੰ ਲੱਗਦੀ ਹੈ। ਗੁਰਦੁਆਰੇ ਗਏ, ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਸੀ, ਉੱਥੇ ਕੀ ਦੇਖ ਰਹੇ ਸੀ? ਬੜੀ ਉਹਨਾਂ ਨੇ ਡੂੰਘਾਈ ਨਾਲ ਗੱਲ ਨੂੰ ਫੋਲੋ ਕੀਤੀ ਕਿ ਉੱਥੇ ਸੰਗਤ ਤੇ ਪੰਗਤ ਦੀ ਪ੍ਰਥਾ ਨੂੰ ਦੇਖ ਕੇ ਬਹੁਤ ਪ੍ਰਭਾਵਿਤ ਹੋਏ। ਜਦੋਂ ਉੱਥੇ ਪੰਗਤ ਲੱਗ ਰਹੀ ਸੀ, ਸਾਰੇ ਲੰਗਰ ਛਕ ਰਹੇ ਸੀ। ਉਸ ਸਮੇਂ ਉੱਥੇ ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਵੀ ਬੈਠੇ ਸੀ ਤੇ ਉਹਨਾਂ ਦੇ ਨਾਲ ADC ਜੀ, ਕਲੈਕਟਰ, ਉਹ ਵੀ ਉੱਥੇ ਬੈਠੇ ਪੰਗਤ ਵਿੱਚ ਲੰਗਰ ਛਕ ਰਹੇ ਸੀ। ਤੇ ਉਸ ਸਮੇਂ ਰਾਮ ਜੀ ਦਾਸ ਨੇ ਦੇਖਿਆ ਕਿ ਗੁਰੂ ਘਰ ਦੀ ਇਹ ਪ੍ਰਥਾ ਤਾਂ ਬੜੀ ਚੰਗੀ ਹੈ, ਹੋਰ ਕਿਤੇ ਕਈ ਧਰਮਾਂ ਵਿੱਚ ਵਿਤਕਰਾ ਕੀਤਾ ਜਾਂਦਾ ਹੈ, ਭੇਦਭਾਵ ਕੀਤਾ ਜਾਂਦਾ ਹੈ, ਲੇਕਿਨ ਸਿੱਖ ਧਰਮ ਵਿੱਚ ਇਹ ਬਹੁਤ ਹੀ ਚੰਗੀ ਗੱਲ ਹੈ ਕਿ ਇੱਕ ਰਾਜਾ ਵੀ ਬੈਠ ਕੇ ਪੰਗਤ ਵਿੱਚ ਲੰਗਰ ਛਕ ਰਿਹਾ, ਇੱਕ ਕਲੈਕਟਰ ਵੀ। ਤੇ ਆਪਣੀ ਮਾਤਾ ਜੀ ਨੂੰ ਕਿਹਾ, "ਮਾਤਾ ਜੀ, ਮੈਂ ਵੀ ਅੰਮ੍ਰਿਤ ਛਕਣਾ ਹੈ, ਗੁਰਸਿੱਖ ਬਣਨਾ ਹੈ ਤੇ ਮੈਂ ਇਹ ਗੁਰੂ ਘਰ ਦਾ ਪ੍ਰਚਾਰ ਕਰਨਾ ਹੈ ਤੇ ਕੇਸ ਰੱਖਣੇ ਆ।" ਮਾਤਾ ਜੀ ਬੜੇ ਖੁਸ਼ ਹੋਏ, ਸਿੱਖ ਪਰਿਵਾਰ ਤੋਂ ਸੀ। ਉਹਨਾਂ ਨੇ ਉਹਨਾਂ ਨੂੰ ਨਾਮ ਦੀ ਦਾਤ ਦਵਾਈ ਤੇ ਉਸ ਤੋਂ ਬਾਅਦ ਉਹਨਾਂ ਦੇ ਮਨ ਵਿੱਚ ਜਦ ਗੁਰੂ ਘਰ ਦੀ ਪ੍ਰਥਾਵਾਂ ਦੇਖੀ ਤੇ ਬਹੁਤ ਪ੍ਰਭਾਵਿਤ ਹੋਣ ਤੋਂ ਬਾਅਦ ਉਹਨਾਂ ਨੇ ਲੂਲੇ ਲੰਗੜੇ ਲੋਕਾਂ ਨੂੰ ਬਹੁਤ ਹੀ ਉਹਨਾਂ ਦੀ ਸੇਵਾ ਕੀਤੀ, ਗਰੀਬ ਬੇਸਹਾਰਿਆਂ ਦੀ ਸੇਵਾ ਕੀਤੀ। ਉਹਨਾਂ ਕੋਲ ਕੁਝ ਨਹੀਂ ਸੀ, ਫਿਰ ਵੀ ਇੱਕ ਹਿੰਮਤ ਸੀ ਮਨੁੱਖਤਾ ਦੀ ਸੇਵਾ ਕਰਨ ਵਾਸਤੇ। ਉਹਨਾਂ ਨੇ ਮਨੁੱਖਤਾ ਦੀ ਸੇਵਾ ਵਾਸਤੇ ਬਹੁਤ ਕੰਮ ਕੀਤਾ, ਵਾਤਾਵਰਣ ਦੀ ਸੇਵਾ ਵਾਸਤੇ ਬਹੁਤ ਕੰਮ ਕੀਤਾ। ਇੱਕ ਛੋਟੇ ਬਾਲਕ ਨੂੰ ਜਦੋਂ ਕੋਈ ਗੁਰਦੁਆਰੇ ਛੱਡ ਜਾਂਦਾ ਹੈ ਤਾਂ ਗੁਰੂ ਘਰ ਦੇ ਭਾਈ ਜੀ ਕਹਿੰਦੇ ਹੈ ਕਿ ਭਗਤ ਜੀ, ਅੱਜ ਤੋਂ ਬਾਅਦ ਇਸ ਬੱਚੇ ਦੀ ਸੇਵਾ ਤੁਹਾਨੇ ਕਰਨੀ ਹੈ। 20 ਸਾਲ ਤੱਕ ਉਹਨੂੰ ਮੋਢੇ ਤੇ ਚੱਕ ਕੇ ਉਹਨਾਂ ਦੀ ਸੇਵਾ ਕੀਤੀ ਤੇ ਜਿੱਥੇ ਕਿਤੇ ਪਾਰਕ ਵਿੱਚ, ਚੌਂਕ ਚੌਰਾਹੇ ਵਿੱਚ ਕੋਈ ਅਸਮਰਥ ਵਿਅਕਤੀ ਉਹਨਾਂ ਨੂੰ ਮਿਲ ਜਾਂਦਾ, ਉਹਨਾਂ ਨੂੰ ਚੁੱਕ ਕੇ ਲਿਆਂਦੇ ਮੋਢੇ ਤੇ, ਤੇ ਬਹੁਤ ਉਹਨਾਂ ਦੀ ਸੇਵਾ ਕੀਤੀ। ਜਦੋਂ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ, ਐਸੇ ਦੋ ਮਹਾਂਪੁਰਖਾਂ ਦੇ ਨਾਮ ਆਉਂਦੇ ਆ, ਭਾਈ ਕਨ੍ਹਈਆ ਜੀ, ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਕੀਤੀ, ਸੇਵਾ ਦੇ ਪੁੰਜ BhagatPuranSingh ਜੀ, ਉਹਨਾਂ ਦੇ ਜੋ ਕੀਤੇ ਕੰਮ ਨੂੰ ਵੀ ਅੱਜ ਪੂਰੀ ਦੁਨੀਆ ਰਹਿੰਦੀ ਜੀਵਨ ਤੱਕ ਯਾਦ ਕੀਤੇ ਜਾਵੇਗਾ। ਉਹਨਾਂ ਨੇ ਪਿੰਗਲਵਾੜੇ ਦੀ ਅੰਮ੍ਰਿਤਸਰ ਸਾਹਿਬ ਵਿੱਚ ਉਹਨਾਂ ਦੇ ਸਥਾਪਨਾ ਕੀਤੀ। ਅੱਜ ਪੂਰੇ ਦੇਸ਼ ਵਿੱਚ ਤੁਸੀਂ ਦੇਖ ਰਹੇ ਹੋ, ਪਿੰਗਲਵਾੜੇ ਦੀ ਜਗ੍ਹਾ ਉਹਨਾਂ ਦੇ ਲਗਾਏ ਹੋਏ ਬੂਟੇ ਅੱਜ ਦਰਖਤ ਬਣ ਗਿਆ ਹੈ। ਉਹਨਾਂ ਦੇ ਅੱਜ ਜਨਮ ਦਿਹਾੜੇ ਤੇ, 121ਵੇਂ ਜਨਮ ਦਿਹਾੜੇ ਤੇ ਮੈਂ ਆਪਣੇ ਫਿਟਨੈਸ ਲਵਰ ਪੰਜਾਬ ਗਰੁੱਪ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਆਪਾਂ ਵੀ ਜੀਵਨ ਵਿੱਚ ਪ੍ਰਣ ਕਰੀਏ, ਆਪਣੇ ਮਹਾਂਪੁਰਖਾਂ ਦੀ ਇਹ ਧਰਤੀ ਹੈ, ਇੱਥੇ ਸੇਵਾ, ਸਤਿਕਾਰ ਤੇ ਨਾਮ ਸਿਮਰਨ, ਇਹ ਸਭ ਕੁਝ ਸਾਡੇ ਵਿਚਾਰਾਂ ਵਿੱਚ ਦੱਸਿਆ ਜਾਂਦਾ, ਸਾਡੇ ਧਾਰਮਿਕ ਗ੍ਰੰਥਾਂ ਵਿੱਚ ਦੱਸਿਆ ਜਾਂਦਾ ਹੈ। ਕੋਈ ਜਿੰਨੇ ਜੋਗਾ ਹੋਵੇ, ਜੋ ਜਿੰਨਾ ਸਮਰੱਥ ਹੋਵੇ, ਆਪਾਂ ਨੂੰ ਸੇਵਾ ਦੇ ਕੰਮ ਕਰਨੇ ਚਾਹੀਦੇ ਆ, ਵਾਤਾਵਰਣ ਰੱਖਿਆ ਦੇ ਕੰਮ ਕਰਨੇ ਚਾਹੀਦੇ ਆ, ਭਾਈਚਾਰਕ ਸਾਂਝ ਦੇ ਕੰਮ ਕਰਨੇ ਚਾਹੀਦੇ ਆ। ਇਸੇ ਬਾਣੀ ਨਾਲ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹੋਇਆ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।